ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਕਹਾਣੀ ਲੈ ਕੇ ਹਾਜ਼ਰ ਹਾਂ ਧਰਤੀ ਹੇਠਲਾ ਬਲਦ, ਜੋ ਕਿ ਕੁਲਵੰਤ ਸਿੰਘ ਵਿਰਕ ਦੁਆਰਾ ਲਿਖੀ ਗਈ ਹੈ। ਆਓ ਇਹਦਾ ਸਾਰ ਪੜ੍ਹਦੇ ਹਾਂ, ਜਾਣਦੇ ਹਾਂ ਇਸ ਕਹਾਣੀ ਦੇ ਵਿੱਚ ਕੀ ਕੁਝ ਹੈ। ਮਾਨ ਸਿੰਘ ਬਰਮਾ ਦੇ ਫਰੰਟ ਤੋਂ ਫੌਜ ਵਿੱਚੋਂ ਛੁੱਟੀ ਕੱਟਣ ਲਈ ਆਉਂਦਾ ਹੈ। ਕਿੱਥੋਂ ਆਉਂਦਾ ਹੈ? ਬਰਮਾ ਦੇ ਫਰੰਟ ਤੋਂ। ਬਰਮਾ ਦਾ ਫਰੰਟ ਜਗ੍ਹਾ ਹੈ ਜਿੱਥੇ ਉਹਦੀ ਡਿਊਟੀ ਹੈ, ਉੱਥੋਂ ਛੁੱਟੀ ਕੱਟਣ ਦੇ ਲਈ ਆਉਂਦਾ ਹੈ। ਤਾਂ ਉਹ ਖੁਸ਼ੀ-ਖੁਸ਼ੀ ਆਪਣੇ ਫੌਜੀ ਮਿੱਤਰ ਕਰਮ ਸਿੰਘ ਦੀ ਇੱਛਾ ਅਨੁਸਾਰ ਉਸਦੇ ਪਰਿਵਾਰ ਨੂੰ ਮਿਲ ਪਰਿਵਾਰ ਨੂੰ ਮਿਲਣ ਲਈ ਆਪਣੇ ਪਿੰਡ ਚੂੜਕਾਨੇ ਤੋਂ ਮਾਝੇ ਵਿੱਚ ਉਸਦੇ ਪਿੰਡ ਠੱਠੀ ਖਾਰੇ ਜਾਂਦਾ ਹੈ। ਹੁਣ ਫੌਜ ਦੇ ਵਿੱਚ ਉਹਦਾ ਦੋਸਤ ਹੈ ਕਰਮ ਸਿੰਘ, ਉਹਨੇ ਉਹਨੂੰ ਕਿਹਾ ਸੀ ਵੀ ਮੇਰੇ ਪਰਿਵਾਰ ਨੂੰ ਵੀ ਮਿਲ ਕੇ ਆਈ। ਕਿੱਥੇ? ਠੱਠੀ ਖਾਰੇ। ਕਰਮ ਸਿੰਘ ਦਾ ਪਿੰਡ ਕਿਹੜਾ? ਠੱਠੀ ਖਾਰਾ। ਤੇ ਮਾਨ ਸਿੰਘ ਦਾ ਪਿੰਡ ਕਿਹੜਾ? ਚੂੜਕਾਨਾ। ਪਰ ਉਸ ਦੇ ਪਹੁੰਚਣ ਤੋਂ ਪਹਿਲਾਂ ਹੀ ਕਰਮ ਸਿੰਘ ਦੇ ਲੜਾਈ ਵਿੱਚ ਮਾਰੇ ਜਾਣ ਦੀ ਖਬਰ ਪਰਿਵਾਰ ਕੋਲ ਪਹੁੰਚ ਜਾਂਦੀ ਹੈ। ਪਰ ਮਾਨ ਸਿੰਘ ਤਾਂ ਹਜੇ ਉਹਦੇ ਪਿੰਡ ਪਹੁੰਚਿਆ ਨਹੀਂ ਹੁੰਦਾ ਕਰਮ ਸਿੰਘ ਦੇ, ਪਰ ਕਰਮ ਸਿੰਘ ਫੌਜ ਦੇ ਵਿੱਚ ਮਾਰਿਆ ਵੀ ਜਾਂਦਾ ਤੇ ਉਹਦੇ ਫੌਜ ਦੀ ਮਰਨ ਦੀ ਜਿਹੜੀ ਖਬਰ ਹੈ ਉਹ ਉਹਦੇ ਪਰਿਵਾਰ ਤੱਕ ਪਹੁੰਚ ਵੀ ਜਾਂਦੀ ਹੈ। ਮਾਨ ਸਿੰਘ ਨੂੰ ਕਰਮ ਸਿੰਘ ਦਾ ਬਾਪੂ ਅਤੇ ਉਸਦੇ ਬਾਕੀ ਪਰਿਵਾਰ ਉਸਦੇ ਪਹੁੰਚਣ ਤੇ ਖੁਸ਼ ਨਾ ਜਾਪਿਆ। ਉਹਦੇ ਗਿਆ ਜਦੋਂ ਪਰਿਵਾਰ ਕਿਵੇਂ ਖੁਸ਼ ਹੋਊਗਾ ਜਦੋਂ ਉਹਨਾਂ ਦਾ ਮੁੰਡਾ ਫੌਜ ਦੇ ਵਿੱਚ ਮਾਰਿਆ ਗਿਆ। ਪਰ ਮਾਨ ਸਿੰਘ ਨੂੰ ਇਸ ਗੱਲ ਦਾ ਹਜੇ ਪਤਾ ਨਹੀਂ ਵੀ ਉਹ ਕਰਮ ਸਿੰਘ ਫੌਜ ਦੇ ਵਿੱਚ ਮਾਰਿਆ ਗਿਆ। ਕਰਮ ਸਿੰਘ ਦੀ ਮਾਂ ਮਾਨ ਸਿੰਘ ਲਈ ਚਾਹ ਲੈ ਕੇ ਆਈ ਤਾਂ ਉਸਨੇ ਵੀ ਮਾਨ ਸਿੰਘ ਨਾਲ ਗੱਲਬਾਤ ਕਰਨ ਲਈ ਕੋਈ ਦਿਲਚਸਪੀ ਜ਼ਾਹਰ ਨਾ ਕੀਤੀ। ਜਦੋਂ ਮਾਨ ਸਿੰਘ ਕਰਮ ਸਿੰਘ ਦੀਆਂ ਫੌਜਾਂ ਵਿੱਚ ਪ੍ਰਾਪਤੀਆਂ ਬਾਰੇ ਉਸਦੇ ਛੋਟੇ ਭਰਾ ਜਸਵੰਤ ਸਿੰਘ ਨਾਲ ਗੱਲਾਂ ਕਰਨ ਲੱਗਾ ਤਾਂ ਉਸਨੇ ਵੀ ਬਹੁਤੀ ਖੁਸ਼ੀ ਜ਼ਾਹਿਰ ਨਾ ਕੀਤੀ। ਮਾਨ ਸਿੰਘ ਤਰਨ ਤਾਰਨ ਗਿਆ, ਜਸਵੰਤ ਸਿੰਘ ਵੀ ਘੁੱਟਿਆ ਘੁੱਟਿਆ ਰਿਹਾ। ਜਦੋਂ ਮਾਨ ਸਿੰਘ ਨਾਲ ਉਹਦਾ ਭਰਾ ਜਸਵੰਤ ਸਿੰਘ ਤਰਨ ਤਾਰਨ ਗਿਆ ਤਾਂ ਵੀ ਉੱਥੇ ਵੀ ਉਹ ਘੁੱਟਿਆ ਘੁੱਟੇ ਰਿਹਾ ਉਹਦਾ ਭਰਾ ਕਰਮ ਸਿੰਘ ਦਾ। ਤਰਨ ਤਾਰਨ ਤੋਂ ਵਾਪਸ ਆ ਕੇ ਮਾਨ ਸਿੰਘ ਕਰਮ ਸਿੰਘ ਦੇ ਪਰਿਵਾਰ ਦੇ ਨਾਖੁਸ਼ ਜਿਹੇ ਵਰਤਾਓ ਕਾਰਨ ਵਾਪਸ ਜਾਣ ਦੀਆਂ ਸਲਾਹਾਂ ਹੀ ਕਰ ਰਿਹਾ ਸੀ ਕਿ ਡਾਕੀਆ ਕਰਮ ਸਿੰਘ ਦੀ ਪੈਨਸ਼ਨ ਦੇ ਕਾਗਜ਼ ਲੈ ਕੇ ਆ ਗਿਆ। ਹੁਣ ਜਦੋਂ ਕਰਮ ਸਿੰਘ ਦੇ ਪਰਿਵਾਰ ਸੀ ਜਿਹੜਾ, ਉਹਦਾ ਵਰਤਾਓ ਅਜੀਬ ਜਿਹਾ ਸੀ, ਨਾ ਖੁਸ਼ ਜਿਹਾ, ਕੋਈ ਖੁਸ਼ੀ ਨਹੀਂ ਲੱਗ ਰਿਹਾ ਸੀ, ਤਾਂ ਉਹਨੇ ਕੀ ਵਾਪਸ ਜਾਣ ਦੀ ਬਾਰੇ ਸੋਚਿਆ ਤੇ ਸਲਾਹਾਂ ਹੀ ਕਰ ਰਿਹਾ ਸੀ। ਇਹਨੇ ਕੀ ਡਾਕੀਆ ਕੀ ਆ ਗਿਆ ਉਹਨਾਂ ਦੇ ਘਰ ਕਰਮ ਸਿੰਘ ਦੇ ਪੈਨਸ਼ਨ ਦੇ ਕਾਗਜ਼ ਲੈ ਕੇ, ਜਿੱਥੋਂ ਕਿ ਉਹਨੂੰ ਪਤਾ ਲੱਗਦਾ ਵੀ ਕਰਮ ਸਿੰਘ ਤਾਂ ਮਰ ਚੁੱਕਿਆ, ਕਰਮ ਸਿੰਘ ਦੀ ਮੌਤ ਹੋ ਚੁੱਕੀ ਹੈ। ਮਾਨ ਸਿੰਘ ਨੂੰ ਉਦੋਂ ਪਤਾ ਲੱਗਦਾ। ਕਰਮ ਸਿੰਘ ਦਾ ਬਾਪੂ ਵੀ ਡਾਕੀਏ ਨੂੰ ਦੇਖ ਕੇ ਸਮਝ ਜਾਂਦਾ ਹੈ ਕਿ ਹੁਣ ਗੱਲ ਛੁਪਾਉਣ ਦਾ ਕੋਈ ਲਾਭ ਨਹੀਂ। ਤਾਂ ਹੁਣ ਉਹਦਾ ਬਾਪੂ ਵੀ ਸਮਝ ਰਿਹਾ ਕਰਮ ਸਿੰਘ ਦਾ ਵੀ ਹਾਂ ਹੁਣ ਤਾਂ ਪਤਾ ਲੱਗੂਗਾ ਵੀ ਸਾਰੀ ਗੱਲ, ਵੀ ਹੁਣ ਕੋਈ ਗੱਲ ਲੁਕਾਉਣ ਦਾ ਫਾਇਦਾ ਨਹੀਂ ਰਿਹਾ। ਉਸ ਬਾਰੇ ਮਾਨ ਸਿੰਘ ਨੂੰ ਦੱਸਦਾ ਹੈ ਕਿ ਉਹ ਉਸ ਦੀ ਛੁੱਟੀ ਨਹੀਂ ਖਰਾਬ ਕਰਨਾ ਚਾਹੁੰਦੇ ਸਨ, ਕਿਉਂਕਿ ਫੌਜੀ ਨੂੰ ਛੁੱਟੀ ਬਹੁਤ ਪਿਆਰੀ ਹੁੰਦੀ ਹੈ। ਇਸ ਲਈ ਉਹਨਾਂ ਨੇ ਕਰਮ ਸਿੰਘ ਦੀ ਮੌਤ ਦੀ ਖਬਰ ਉਸ ਤੋਂ ਛੁਪਾ ਕੇ ਰੱਖੀ। ਜਦੋਂ ਮਾਨ ਸਿੰਘ ਵਾਪਸ ਜਾਂਦਾ ਹੈ, ਕਿਲਿਆਂ ਵਰਗੇ ਮਾਝੇ ਦੇ ਪਿੰਡ ਤੇ ਧਾੜਵੀਆਂ ਦਾ ਟਾਕਰਾ ਕਰਨ ਵਾਲੇ ਸ਼ਹੀਦਾਂ ਦੀਆਂ ਮੜੀਆਂ ਤੇ ਸਮਾਧਾਂ ਦੇਖਦਾ ਹੈ।
ਤਾਂ ਜਦੋਂ ਕਰਮ ਸਿੰਘ ਵਾਪਸ ਜਾਂਦਾ ਤਾਂ ਉਹਨਾਂ ਦੇ ਪਿੰਡ ਦੇ ਵਿੱਚ ਕੀ ਹੈ, ਧਾੜਵੀਆਂ ਨਾਲ ਟਾਕਰਾ ਕਰਨ ਵਾਲੇ, ਉਹਨਾਂ ਦਾ ਪਿੰਡ ਬਹੁਤ ਬਹਾਦਰੀਆਂ ਭਰਿਆ ਪਿੰਡ ਹੈ ਕਰਮ ਸਿੰਘ ਦਾ। ਉੱਥੇ ਮੜੀਆਂ ਦੇਖਦਾ ਜਦੋਂ, ਸਮਾਧਾਂ ਦੇਖਦਾ, ਤਾਂ ਉਹਨੂੰ ਅਹਿਸਾਸ ਹੁੰਦਾ ਹੈ ਵੀ ਕਰਮ ਸਿੰਘ ਦਾ ਬਾਪ ਦੇ ਵਿੱਚ ਇੰਨੀ ਸਹਿਣ ਸ਼ਕਤੀ ਕਿੱਥੋਂ ਆਈ ਹੈ, ਕਿਉਂਕਿ ਉਹਨਾਂ ਦਾ ਪਿੰਡ ਦਾ ਜਿਹੜਾ ਕਲਚਰ ਹੈ, ਕਹਿ ਲਓ ਵੀ ਜੀਨਸ ਕਹਿ ਲਓ ਵੀ ਉਹਨਾਂ ਦਾ ਸੱਭਿਅਤਾ, ਉਹਨਾਂ ਦੀ ਹਿਸਟਰੀ ਹੈ ਉਹਨਾਂ ਦੇ ਪਿੰਡ ਦੀ ਵੀ ਬਹੁਤ ਬਹਾਦਰਾਂ ਦਾ ਪਿੰਡ ਆ ਉਹਨਾਂ ਦਾ। ਤਾਂ ਉਹਨੂੰ ਅਹਿਸਾਸ ਹੋਇਆ ਵੀ ਉਹਦੇ ਬਾਪ ਦੇ ਵਿੱਚ ਇੰਨੀ ਸਹਿਣ ਸ਼ਕਤੀ, ਟੋਲਰੈਂਸ ਕਿੱਥੋਂ ਆਇਆ। ਉਹ ਦੂਜਿਆਂ ਨੂੰ ਦੁੱਖਾਂ ਦੇ ਭਾਰ ਤੋਂ ਹੌਲਾ ਰੱਖਣ ਲਈ ਸਾਰਾ ਭਾਰ ਆਪ ਹੀ ਚੁੱਕਣ ਦੀ ਕੋਸ਼ਿਸ਼ ਕਰਦਾ ਹੈ। ਇਸ ਤਰ੍ਹਾਂ ਮਾਨ ਸਿੰਘ ਨੂੰ ਕਰਮ ਸਿੰਘ ਦਾ ਬਾਪ ਧਰਤੀ ਹੇਠਲਾ ਬਲਦ ਪ੍ਰਤੀਤ ਹੋਇਆ। ਤਾਂ ਜਦੋਂ ਉਹਨੇ ਐਡਾ ਵੱਡਾ ਦੁੱਖ ਲੁਕਾ ਕੇ ਰੱਖਿਆ, ਕਿਉਂ ਲੁਕਾ ਕੇ ਰੱਖਿਆ? ਕਿਉਂਕਿ ਉਹਨੂੰ ਇਹ ਲੱਗਦਾ, ਉਹਨਾਂ ਨੇ ਇਹ ਸੋਚਿਆ ਵੀ ਫੌਜੀ ਨੂੰ ਆਪਣੀ ਛੁੱਟੀ ਬਹੁਤ ਪਿਆਰੀ ਹੁੰਦੀ ਹੈ, ਜੇ ਉਹਨਾਂ ਨੇ ਦੱਸਤਾ ਤਾਂ ਮਾਨ ਸਿੰਘ ਦੀ ਛੁੱਟੀ ਵੀ ਖਰਾਬ ਹੋ ਜੂ, ਉਹਨੂੰ ਦੁੱਖ ਹੋਊਗਾ। ਤਾਂ ਉਹਨਾਂ ਨੇ ਇਹ ਗੱਲ ਦੱਸੀ ਨਹੀਂ ਉਹਨੂੰ। ਤੇ ਮਾਨ ਸਿੰਘ ਨੂੰ ਇਦਾਂ ਲੱਗਿਆ ਵੀ ਇਹ ਜਿਹੜਾ ਕਰਮ ਸਿੰਘ ਦਾ ਬਾਪ ਹੈ, ਇਹ ਇੱਕ ਧਰਤੀ ਹੇਠਲਾ ਬਲਦ ਹੈ ਜਿਹੜਾ ਦੁਨੀਆ ਦਾ ਭਾਰ ਚੁੱਕੀ ਖੜਾ, ਕਿਉਂਕਿ ਉਹਨੇ ਵੀ ਐਡਾ ਵੱਡਾ ਦੁੱਖ ਲੁਕੋ ਕੇ ਰੱਖਿਆ ਸੀ। ਕਿਉਂ? ਕਿਉਂਕਿ ਉਹਦੀ ਛੁੱਟੀ ਨਹੀਂ ਖਰਾਬ ਕਰਨਾ ਚਾਹੁੰਦਾ ਸੀ। ਇਹ ਸੀ ਸਾਡਾ ਧਰਤੀ ਹੇਠਲਾ ਬਲਦ ਕਹਾਣੀ ਦਾ ਸਾਰ। ਮੈਨੂੰ ਉਮੀਦ ਹੈ ਜੇ ਪੇਪਰ ਦੇ ਵਿੱਚ ਆਉਂਦਾ ਹੈ, ਤੁਸੀਂ ਬਹੁਤ ਸ਼ਾਨਦਾਰ ਤਰੀਕੇ ਨਾਲ ਸੋਹਣਾ ਸੋਹਣਾ ਲਿਖ ਕੇ ਆਉਂਗੇ। ਧੰਨਵਾਦ।